ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਸੁਰਿੰਦਰ ਢਿੱਲਵਾਂ ਤੇ ਤੁਸੀਂ ਜੁੜ ਚੁੱਕੇ ਹੋ Dhilwan Television ਦੇ ਨਾਲ। ਮੈਂ ਅੱਜ ਪਹੁੰਚਾ ਕੋਟਕਪੂਰੇ ਕਿਉਂਕਿ ਮੇਰੀ ਜਿਹੜੀ ਆਲਟੋ ਗੱਡੀ ਆ, ਜਿਹਦੇ ਉੱਤੇ ਫੂਡ ਵਾਲੀ ਵੈਨ ਆ ਜਿਹੜੀ ਬਣਾਈ ਹੋਈ ਹੈ ਤੇ ਫੂਡ ਵਾਲਾ ਸਿਸਟਮ ਸਾਰਾ ਸੈਟਅਪ ਕੀਤਾ। ਮਗਰਲੀ ਸਾਈਡ ਤੁਸੀਂ ਦੇਖ ਸਕਦੇ ਹੋ ਖੜੀ ਆ। ਪ੍ਰੋਬਲਮ ਆ ਗਈ ਸੀ ਤੇ ਉਹ ਪ੍ਰੋਬਲਮ ਠੀਕ ਕਰਵਾਉਣ ਦੇ ਲਈ ਅੱਜ ਮੈਂ ਪਹੁੰਚਿਆ। ਇੰਜਣ ਆਵਾਜ਼ ਕਰ ਰਿਹਾ ਸੀ ਤੇ ਦੂਸਰਾ ਰੇਸ ਵਿੱਚ ਦਿੱਕਤ ਆ ਰਹੀ ਸੀ ਤੇ ਮੈਂ ਅੱਜ ਪਹੁੰਚਿਆ ਵਿਸ਼ਵਕਰਮਾ ਮੋਟਰ ਗੈਰੇਜ, ਜਿਹੜਾ ਕਿ ਬਿਲਕੁਲ ਸ਼ਹੀਦ ਭਗਤ ਸਿੰਘ ਕਾਲਜ ਦੇ ਸਾਹਮਣੇ ਆ ਜਿਹੜਾ ਪੈਂਦਾ ਹੈਗਾ। ਸੋ ਉੱਥੇ ਆਪਾਂ ਪਹੁੰਚੇ ਹੋਏ ਆ ਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਾਹਮਣੇ ਗੱਡੀ ਖੜੀ ਹੋਈ ਆ, ਆਪਾਂ ਤੁਹਾਨੂੰ ਦਿਖਾਵਾਂਗੇ। ਬੋਨਟ ਖੋਲਿਆ ਹੋਇਆ ਅੱਗੋਂ ਤੇ ਆਪਾਂ ਅੱਗੇ ਦੇਖਾਂਗੇ। ਤੇ ਆਹ ਦੇਖੋ ਤੁਸੀਂ, ਇੰਜਣ ਆ ਜਿਹੜਾ ਉਹ ਇਹਦੇ ਕੋਲੋਂ ਜਿਹੜੇ ਪੁਰਜੇ ਆ, ਉਹ ਰੇਸ਼ ਵਾਲਾ ਪੁਰਜਾ ਬਾਈ ਹੋਰੀ ਖੋਲ ਕੇ ਲਗਾਏ ਨੇ। ਇੱਥੋਂ ਇਸ ਜਗ੍ਹਾ ਤੇ ਲੱਗਿਆ ਹੋਇਆ ਜਿਹੜਾ ਮੋਰੇ ਜੀ ਤੁਸੀਂ ਦੇਖ ਰਹੇ ਹੋ, ਇੱਥੋਂ ਬਾਈਆਂ ਨੇ ਖੋਲ ਕੇ ਉਹ ਲੈ ਗਏ ਆ। ਤੇ ਇਧਰੋਂ ਵੀ ਕੁਝ ਪੁਰਜੇ ਖੋਲੇ ਹੋਏ ਨੇ। ਜਿਹੜਾ ਇੱਧਰ ਆ ਪਿਆ ਹੋਇਆਗਾ ਏਅਰ ਫਿਲਟਰ ਆ ਜਿਹੜਾ, ਇਹ ਇਹ ਖੋਲਿਆ ਸੀ। ਤੇ ਉਸ ਤੋਂ ਬਾਅਦ ਜਿਹੜਾ ਇੱਥੇ ਆ ਆ ਆ ਪੁਰਜਾ ਤੁਸੀਂ ਦੇਖ ਰਹੇ ਹੋ, ਬਾਈ ਨੇ ਇਹ ਵੀ ਨਵਾਂ ਪਾਇਆ ਹੋਇਆ। ਜਿਹੜੀ ਕਿ ਆਹ ਪਾਈਪ ਆ ਜਿਹੜੀ ਉਹ ਟੁੱਟ ਚੁੱਕੀ ਸੀ, ਜਿਹਦੇ ਕਰਕੇ ਜਿਹੜਾ ਪਾਣੀ ਪਾ ਰਹੇ ਸੀ ਵਿੱਚ, ਇੱਥੋਂ ਦੀ ਪਾਣੀ ਪੈਂਦਾ, ਪਾਣੀ ਪਾ ਰਹੇ ਸੀ ਤੇ ਸਾਰਾ ਇੱਥੋਂ ਲੀਕੇਜ ਹੋ ਕੇ ਥੱਲੇ ਡਰੇਨ ਹੋ ਰਿਹਾ ਸੀ, ਜਿਹਦੇ ਕਰਕੇ ਆਵਾਜ਼ ਆ ਜਿਹੜੀ ਉਹ ਇਸ ਢੰਗ ਨਾਲ ਆਉਣ ਲੱਗ ਗਈ ਸੀ ਜਿਵੇਂ ਫੀਟਰ ਜਿਹੜਾ ਚੱਲ ਰਿਹਾ ਹੋਵੇ। ਸੋ ਅੰਦਰ ਚੱਲ ਕੇ ਅਸੀਂ ਤੁਹਾਨੂੰ ਦਿਖਾਉਂਦੇ ਆ। ਬਾਈ ਹੋਰੀ ਇਸ ਪੁਰਜੇ ਦੀ ਕਲੀਨਿੰਗ ਕਰ ਰਿਹਾ ਕਿਉਂਕਿ ਬਹੁਤ ਸਾਰਾ ਮਿੱਟੀ ਘੱਟਾ ਇਹਦੇ ਵਿੱਚ ਲੱਗ ਚੁੱਕਿਆ ਸੀ, ਜਿਹਦੇ ਕਰਕੇ ਰੇਸ ਵਿੱਚ ਦਿੱਕਤ ਆ ਰਹੀ ਸੀ। ਤੇ ਆਹ ਜਿਹੜੀ ਪਾਈਪ ਆ ਪਾਣੀ ਵਾਲੀ ਜਿਹੜੀ ਜਾਂਦੀ ਆ, ਤੇ ਇਹ ਵੀ ਜਿਹੜੀ ਬੰਦ ਹੋਈ ਪਈ ਸੀ। ਸੋ ਇਹ ਪਾਈਪ ਵੀ ਬਾਈਆਂ ਨੇ ਖੋਲੀ ਹੈਗੀ। ਜਿਹੜੀ ਸਾਰਾ ਸਿਸਟਮ ਆ, ਮੈਂ ਸਵੇਰ ਦਾ ਆਇਆ ਹੋਇਆ ਨੌ ਵਜੇ ਦਾ ਤੇ ਤਕਰੀਬਨ ਬਾਰਾਂ ਸਾਢੇ ਬਾਰਾਂ ਦਾ ਟਾਈਮ ਆ ਜਿਹੜਾ ਉਹ ਹੋ ਚੁੱਕਿਆ ਹੈਗਾ। ਸੋ ਆਪਾਂ ਗੈਰੇਜ ਦੇ ਅੰਦਰ ਚੱਲਾਂਗੇ, ਅੰਦਰ ਚੱਲ ਕੇ ਤੁਹਾਨੂੰ ਸਾਰੇ ਗੈਰੇਜ ਆ ਜਿਹੜਾ ਬਾਈਆਂ ਦਾ ਉਹ ਦਿਖਾਵਾਂਗੇ। ਸੋ ਇੱਥੇ ਗੱਡੀਆਂ ਖੜੀਆਂ ਚਾਰ ਪੰਜ, ਜਿੱਥੇ ਬਾਈ ਹੋਰੀ ਕੰਮ ਕਰਦੇ ਨੇ। ਬਾਈਆਂ ਕੋਲ ਬੜੇ ਕੰਮ ਕਰਵਾਉਣ ਵਾਲੇ ਦੂਰੋਂ ਦੂਰੋਂ ਆਉਂਦੇ ਨੇ ਕਿਉਂਕਿ ਬਾਈ ਬਹੁਤ ਵਧੀਆ ਕੰਮ ਕਰਦੇ ਨੇ। ਇੱਥੇ ਇਧਰਲੇ ਪਾਸੇ ਬਾਈ ਹੋਰੀ ਸਫਾਈ ਕਰ ਰਹੇ ਨੇ। ਜਿਹੜਾ ਉਹ ਰੇਸ਼ ਵਾਲਾ ਪੁਰਜਾ ਮੈਂ ਤੁਹਾਨੂੰ ਕਿਹਾ ਸੀ ਉਹ, ਹਾਂਜੀ, ਸੋਟਰ ਸੋਟਰ ਬਾਡੀ
Throttle body, throttle body, throttle body, throttle body ਬਈ,
ਮੈਨੂੰ ਕਲੀਅਰ ਨਹੀਂ ਹੋਇਆ ਜੀ।
ਥਰੋਟਲ ਬਾਡੀ ਬਈ।
ਥੋਟਰ ਥੋਟਰ ਬਾਡੀ, ਓਕੇ, ਥੋਟਰ ਬਾਡੀ ਕਹਿ ਰਹੇ ਆ ਬਾਈ ਜੀ। ਤੇ ਉਹਦੀ ਜਿਹੜੀ ਕਲੀਨਿੰਗ ਆ ਜਿਹੜੀ ਉਹ ਕਰ ਰਹੇ ਹੈਗੇ। ਇਹਦੀ ਵੀਡੀਓ ਮੈਂ ਪਹਿਲਾਂ ਹੀ ਇਸ ਤੋਂ ਪਹਿਲਾਂ ਬਣਾ ਲਈ ਹੈਗੀ ਆ, ਜਿਹੜੀ ਕਿ ਮੈਂ ਇੱਥੇ ਅਟੈਚ ਆ ਜਿਹੜੀ ਉਹ ਕਰ ਦੇਵਾਂਗਾ। ਸੋ ਬਾਈ ਹੋਰੀ ਕਲੀਨਿੰਗ ਕਰ ਰਹੇ ਨੇ ਉਸ ਪੁਰਜੇ ਦੀ, ਆ ਤੁਸੀਂ ਦੇਖ ਸਕਦੇ ਹੋ ਇੱਥੇ। ਇਹ ਮੈਂ ਬਾਅਦ ਦੇ ਵਿੱਚ ਅਟੈਚ ਕਰ ਦੇਵਾਂਗਾ ਨਾਲ ਬੋਲ ਕੇ। ਸੋ ਅੱਗੇ ਚੱਲਦੇ ਆ।
ਬਾਈ ਗੋਪੀ ਬਾਈ ਉਹ ਆ ਗਏ ਨੇ, ਜਿਨ੍ਹਾਂ ਦਾ ਇਹ ਗੈਰੇਜ ਆ। ਸੋ ਸਾਹਮਣੇ ਖੜੇ ਨੇ, ਸੋ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਾ ਗੈਰੇਜ ਆ ਜਿਹੜਾ ਉਹ ਦਿਖਾਉਣਾ ਚਾਹੂੰਗਾ ਅੱਗੇ ਚੱਲ ਕੇ। ਸੋ ਇਹ ਚੱਲਦੇ ਆ, ਆ ਗੱਡੀਆਂ ਖੜੀਆਂ ਹੋਈਆਂ ਸਾਰੀਆਂ ਦੀਆਂ ਸਾਰੀਆਂ ਇਹ ਕੰਮ ਕਰਵਾਉਣ ਦੇ ਲਈ ਇੱਥੇ ਅਹ ਜਿਹੜੇ ਉਹ ਕਸਟਮਰ ਇੱਥੇ ਗੱਡੀਆਂ ਲਗਾ ਕੇ ਗਏ ਨੇ। ਇਧਰਲੇ ਪਾਸੇ ਕੀ ਹਾਲ ਆ ਬਾਈ ਜੀ? ਹੋਰ ਠੀਕ ਹੋ? ਓਕੇ। ਸੋ ਇਹ ਤੁਸੀਂ ਗੈਰੇਜ ਆ ਜਿਹੜਾ ਉਹ ਦੇਖਦੇ ਹੋ, ਬਹੁਤ ਹੀ ਲਾਜਵਾਬ ਕੰਮ ਬਾਈ ਜੀ ਹੋਰੀ ਕਰਦੇ ਨੇ।